ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਈ ਨੂੰ ਪੈਂਦਾ ਜੀ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ ਜੀ। ਪਹਿਲਾਂ ਵੀ ਆਪਾਂ ਇਸ ਘਰੋਂ ਕਈ ਵੀਡੀਓ ਅਪਲੋਡ ਕੀਤੀਆਂ ਨੇ। ਅੱਜ ਇੱਕ ਗੱਬਣ ਨਾਗਾ ਤੇ ਇੱਕ ਤੋਕੜਾ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੇ ਮਾਤਾ ਤੇ ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਜੀ ਮੋਗਾ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ। ਮੋਬਾਈਲ ਨੰਬਰ ਜੀ।
7529086603 ਜੀ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਬਾਈ ਜੀ ਪਲੂਣ ਵੈੜ ਹੁੰਦੀ ਹੈ ਜੀ।
ਦੰਦੋ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਵੀਰੇ?
ਸਮਾਂ ਬਾਈ ਤੇ ਜਾਂ ਮਾਲਕਣ ਦਾ ਕਿਹਾ 10 ਦਿਨ, ਜਾਣੀ ਕਿ 2 ਤੋਂ 4 ਦਿਨ ਪਹਿਲਾਂ ਵੀ ਸੋਸੇ, ਦੋ ਦਿਨ ਉੱਤੇ ਵੀ ਲਿਆ ਜੀ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਬਾਈ ਓਕੇ ਆ, ਸੀਲ ਠੰਡੀ ਵੇਖ ਲਾ ਇੰਨੀ ਆ ਲੈ,
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ। ਕੱਦ ਕਾਠ ਚੰਗਾ ਆ ਜਾਂਦਾ, ਸਿੰਗ ਛੋਟੇ ਛੋਟੇ ਆ ਜੀ। ਬਾਕੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਓ ਜੀ।
ਨਾ ਹੀ ਹੈ ਸਿੰਘ ਦਾ ਤਾਂ ਯਾ ਤਾਂ ਵਾਲੀ ਆ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫਿਟਨੈਸ ਵਾਲਾ ਹਵਾਨਾ ਜੀ। ਕਿੰਨਾ ਕੁ ਬਾਜੂ ਵੀਰੇ ਪਹਿਲੇ ਸੂਏ?
ਦੁੱਧ ਯਾਰ ਬਾਈ ਜਿਹੜੇ ਹਿਸਾਬ ਨਾਲ ਹੈਗੀ ਜਾਤ, ਉਹ ਹਿਸਾਬ ਨਾਲ ਚਾਹੀਦਾ 17-18 ਕਿੱਲੋ ਤੇ ਗਾਂ ਬਾਈ ਇਹਦੀ ਸੇਵਾ ਤੇ ਆਪਾਂ ਐਵੇਂ ਦੁੱਧ ਹੀ ਨਹੀਂ ਦਿੰਦੇ ਗਾਰੰਟੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰੇ, ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਵਾ ਦਾਂਗੇ ਜੀ।
ਤੇ
ਸੋਹਣਾ ਫਿਟਨੈਸ ਵਾਲਾ ਹਵਾਨਾ। ਮਾਲਕਾਂ ਦੇ ਦੱਸਣ ਮੁਤਾਬਕ ਤਾਂ 8-10 ਦਿਨ ਪਏ ਆ ਜੀ, ਬਾਕੀ 2-4 ਦਿਨ ਵੱਧ ਘੱਟ ਵੀ ਹੋ ਸਕਦੇ ਆ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ ਤੇ ਜਾਤ ਵੀ ਚੰਗੀ ਆ।
ਜਾਤ ਬਾਈ ਬਹੁਤ ਆ ਯਾਰ
ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਬਾਈ ਫੋਨ ਤੇ ਹੋਊਗੀ। ਉਹਦਾ ਚੱਕਰ ਕੀ ਆ, ਆਪਣੇ ਕੋਲੇ ਬੰਦੇ ਕਾਰੋਬਾਰੀ ਲਈ ਜਾਂਦੇ ਆ, ਉਹ ਮੁੜ ਕੇ ਤੇ ਰਾਜ ਕਰਦੇ ਆ।
ਫੋਨ ਤੇ ਜੀ। ਠੀਕ ਹੈ ਜੀ, ਓਲਾ ਹੁੰਦਾ, ਸਹੀ ਗੱਲ ਆ ਜੀ।
ਉਹ ਆਂਦੇ ਤੇਰੇ ਹੁੰਦੇ ਬਈ ਯਾਰ ਭਾਅ ਜਾਇਜ਼, ਤੇ ਮੁੜ ਕੇ ਤੂੰ ਮੁੱਲ ਕਰ ਦੇਣਾ, ਤੇ ਜੇ ਤੂੰ ਫੋਨ ਲਾਉਣਾ ਉਹਨੂੰ ਕਹਿ ਦੇਣਾ ਸੀਲ ਹੋ ਗਈ।
ਠੀਕ ਆ ਜੀ, ਸਹੀ ਗੱਲ ਆ ਜੀ।
ਹਾਂ ਹਾਂ,
ਮੁੱਲ ਜਾਇਜ਼ ਹੀ ਹੋਊ ਫੋਨ ਤੇ। ਤੇ 2 ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਸੂਆ ਬਾਈ ਜਿਹੜਾ ਮਰਜ਼ੀ ਮੰਨ ਲੈ, ਦੂਜਾ ਮੰਨ ਲੈ ਤੇ ਤੀਜਾ ਮੰਨ ਲੈ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਬਈ ਸਵਾ ਮਹੀਨੇ ਡੇਢ ਹੋਇਆ।
ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਈ 14 ਕਿੱਲੋ ਤਿਆਰ ਆ, 13 ਮੰਨ ਕੇ ਆਪਾਂ ਦਵਾਂਗੇ, ਦੋ ਡੰਗ ਵਾਲਾ ਚੋ ਕੇ ਲੈ ਜੀ।
ਥਣਾਂ ਦੀ ਡਨ ਆ ਜੀ।
ਬਾਈ ਓਕੇ ਆ, ਦੋ ਡੰਗ ਚੋ ਕੇ ਲੈ ਜਾਵੇ ਅਗਲਾ।
ਤੋਰ ਕੇ ਦਿਖਾ ਦੀ ਵੀਰੇ। ਬਾਈ ਕਹਿੰਦਾ ਸੂਆ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਆਪਣਾ ਮਾਲ ਲਿਆਂਦਾ ਹੁੰਦਾ ਜੀ। ਵਜਨ ਵਜੂਦ ਕਰਮ ਵਾਲੀ ਦਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ ਜੀ। ਬਾਕੀ ਵਜਨ ਵੀ ਚੰਗਾ ਜੀ। 14 ਕਿਲੋ ਦੁੱਧ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜੇ ਜੀ, 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ ਜੀ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੇ ਬਈ ਫੋਨ ਤੇ ਹੋਊਗੀ।
ਇਹਦੀ ਡਿਮਾਂਡ ਵੀ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ।
ਤੇ ਹੋਊਗੀ ਬਈ ਜਮਾਂ ਜੈ ਜੀ।
ਠੀਕ ਹੈ ਜੀ, ਹੋਊਗੀ ਜੈ ਜੀ।
ਹਾਂ, ਤੇ ਇੱਕ ਮੇਰੀ ਹੋਰ ਬੇਨਤੀ, ਕਈ ਭੈਣ ਭਰਾ ਕਹਿੰਦੇ ਯਾਰ ਬਾਈ ਤੂੰ ਆਪਦੇ ਮੋਬਾਈਲ ਤੇ ਯਾਰ ਵੀਡੀਓ ਪਾਈ, ਜਾਣੀ ਕਿ ਉਹ ਨਹੀਂ ਆਪਾਂ ਤੋਂ ਪਾਈ ਜਾਣੀ।
ਹਾਂਜੀ,
ਮੈਂ ਹੈਗਾ ਅਨਪੜ੍ਹ ਬੰਦਾ, ਨਾ ਮੈਨੂੰ ਮੈਸੇਜ ਆਉਂਦਾ ਅਰ ਨਾ ਆਪਾਂ ਸਹੀ ਗੱਲ ਦੱਸਦੇ ਆ।
ਠੀਕ ਹੈ ਜੀ,
ਤੇ ਵੀ ਮੰਨ ਕੇ ਚੱਲ ਵੀ ਹੁਣ ਤੂੰ ਆ ਵੀਡੀਓ ਬਣਾ ਲਈ ਤੇ ਮੇਰੇ ਕੋਲ ਤਾਂ ਉਦੋਂ ਮਾੜਾ ਹੀ ਆ।
ਸਹੀ ਗੱਲ ਹੈ ਜੀ।
ਹਾਂ, ਉਦੋਂ ਤਾਂ ਚੰਗੀ ਬਣਨੀ ਨੀ ਗੀ।
ਠੀਕ ਹੈ ਵੀਰੇ, ਇਹ ਵੀ ਗੱਲ ਬਾਈ ਹੈਗਾ।
ਹਾਂ ਤੇ ਹਾਂ ਹਾਂ ਹਾਂ, ਤੇ ਆ ਹੁਣ ਵੈੜ ਵੇਖ ਲੈ ਲੈ।
ਬਾਈ ਕਹਿੰਦਾ ਮੈਂ ਹੈਗਾ ਅਨਪੜ੍ਹ ਬੰਦਾ ਤੇ ਆਪਾਂ ਨੂੰ ਨਹੀਂ ਕਰਨਾ ਆਉਂਦਾ ਮੈਸੇਜ, ਤੇ ਆਪਦੀ ਇਹੀ ਦੋ ਵਾਰੀ ਵੇਖ ਲਵੇ, ਦੋ ਦੀ ਤਿੰਨ ਵਾਰੀ ਵੇਖ ਲਵੇ, ਤੇ ਬਾਕੀ ਆ ਕੇ ਚਾਹੇ ਘਰੇ ਕੋਈ ਤਸੱਲੀ ਕਰ ਲਵੇ ਜੀ।
ਹਾਂ ਲੈ।
ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।